ਦੋਸਤੋ ਮੈਂ ਤੁਹਾਡਾ ਬੜਾ ਮਸ਼ਹੂਰ ਹਾਂ ਬਹੁਤ ਬਰਨਾਲੇ ਦੇ ਸਤਿਕਾਰਯੋਗ ਸਾਰਾ ਮੀਡੀਆ ਦਾ ਆਪਣੇ ਛੋਟੇ ਵੀਰ ਭੁੱਲਾ ਸਿੰਘ ਵਿਰਕ ਜੀ ਦਾ ਜਿਨ੍ਹਾਂ ਨੇ ਅੱਜ ਬਹੁਤ ਇੱਕ ਠੋਸ ਇਕਤਿਰਤਾ ਕਰਕੇ ਇਹ ਸਾਡੇ ਚੋਣ ਮੁਹਿਮ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਵਾ ਔਰ ਉਹਨਾਂ ਨੇ ਜੋ ਇਸ ਹਲਕੇ ਦੇ ਵਿੱਚ ਉਹਨਾਂ ਦਾ ਪਿਛਲੇ ਕਾਫੀ ਅਰਸੇ ਤੋਂ ਅਸਰ ਰਸੂਕਿਆ ਉਹ ਸਾਰਾ ਸਾਡੇ ਪਿੱਛੇ ਝੁਕਿਆ ਵਾ ਉਹਨਾਂ ਦਾ ਮੈਂ ਬਹੁਤ ਰਿਣੀ ਹਾਂ ਧੰਨਵਾਦ ਕਰਦਾ ਮੇਰੇ ਖੱਬੇ ਪਾਸੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਸੀਬੀਐਕਐਮਐਲ ਮੇਰੇ ਅਜ਼ੀਜ਼ ਪ੍ਰਾ ਨੇ ਮੇਰੇ ਇਕੱਠੇ ਸੀ ਵਿਧਾਨ ਸਭਾ ਚਰੇ ਮੇਰੇ ਰਾਈਟ ਸਾਈਡ ਤੇ ਮੇਰਾ ਛੋਟਾ ਪ੍ਰਾ ਕੁਲਦੀਪ ਸਿੰਘ ਕਾਲਾ ਢਿੱਲੋਂ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਬਰਨਾਲਾ ਔਰ ਆਪਣੇ ਮਹੇਸ਼ ਜੀ ਮੱਖਣ ਸ਼ਰਮਾ ਜੀ ਅਤੇ ਹੋਰ ਸੀਨੀਅਰ ਕਾਂਗਰਸ ਦੇ ਲੀਡਰਸ ਗੁਰਜੀਤ ਸਿੰਘ ਜੀ ਪ੍ਰੈਜ਼ੀਡੈਂਟ ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀਗਾ ਕਿ ਸ਼ਾਇਦ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦਾ ਜ਼ਿਲ੍ਹਾ ਵਾ ਤੇ ਪਤਾ ਨਹੀਂ ਕਿੰਨੇ ਕੰਮ ਹੋਏ ਹੋਣਗੇ ਤੇ ਕਿੰਨਾ ਕੁ ਵਿਕਾਸ ਹੋਇਆ ਹੋਵੇਗਾ ਜਿਹੜਾ ਇਹ ਰੋਜ਼ ਸ਼ੋਰ ਮਚਾਉਂਦੇ ਆ ਲੇਕਿਨ ਮੈਨੂੰ ਆਈ ਵਾਸ ਅਟਰਲੀ ਸ਼ੌਕਡ ਮਤਲਬ ਮੈਨੂੰ ਬੜੀ ਹੈਰਾਨਗੀ ਹੋਈ ਹੈ ਕਿ 2 ਸਾਲ ਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ ਤਿੰਨ ਮਨਿਸਟਰਸ ਹੋਣ ਕੈਬਨਿਟ ਦੇ ਤੇ ਪਿੰਡਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ ਮੈਨੂੰ ਉਦੋਂ ਬਜਿੰਦਰ ਸਿੰਘਲਾ ਲੈ ਕੇ ਗਏ ਨੇ ਸ਼ਹਿਰ ਸ਼ਵਮ ਕਲੋਨੀ ਆਫਿਸਰਸ ਕਲੋਨੀ 28 ਕਰੋੜ ਰੁਪਏ ਦਾ ਸੀਵਰੇਜ ਪ੍ਰੋਜੈਕਟ ਦੋ ਕਵਾਰਡਸ ਵਿੱਚ ਮਨਜ਼ੂਰ ਕੀਤਾ ਹੋਇਆ ਕੰਮ ਸ਼ੁਰੂ ਹੋ ਗਿਆ 50% ਕੰਮ ਚੱਲ ਖਤਮ ਹੋ ਗਿਆ ਜਿੱਦਣ ਦੀ ਸਰਕਾਰ ਆਈ ਉੱਥੇ ਕੰਮ ਸਾਰਾ ਰੋਕ ਦਿੱਤਾ ਸਾਰੇ ਪੰਜਾਬ ਦੀਆਂ 13000 ਪੰਚਾਇਤਾਂ ਦਾ ਕੰਮ ਚੋਖ ਕਰ ਦਿੱਤਾ ਜਸਟ ਬਿਕੋਜ਼ ਸਰਪੰਚ ਜਿਹੜੇ ਸੀ ਕਾਂਗਰਸ ਦੇ ਇਲੈਕਟਿਡ ਸੀ ਚੋਰ ਸਰਪੰਚਾਂ ਨੂੰ ਚੋਰ ਗردਾਨ ਦਿੱਤਾ ਕਾਉਂਸਲਰਾਂ ਨੇ ਪਰਚੇ ਕਰਾਤੇ ਕਮੇਟੀਆਂ ਤੋੜ ਦਿੱਤੀਆਂ ਕਿ ਇਹ ਬਦਲਾਵਤੀ ਰਾਜਨੀਤੀ ਸੀ ਔਰ ਭਗਵਾਨਪਾਨ ਕੋਈ ਮੈਨੇ ਕੇਸ ਪ੍ਰਾਪਤੀ ਮਤਲਬ ਚਲੋ ਮੰਨ ਲਿਆ ਕੋਈ ਛੋਟਾ ਮੋਟਾ ਕੰਮ ਕਰਾ ਦਿੱਤਾ ਲੇਕਿਨ ਕੋਈ ਮੈਨੇ ਕੇਸ ਪ੍ਰਾਪਤੀ ਲਾਈਕ ਅ ਬਿਗ ਅ ਬਿਗ ਇੰਡਸਟਰੀਅਲ ਇਨਵੈਸਟਮੈਂਟ ਇਨ ਸੰਗਰੂਰ ਕੋਈ ਇੱਕ 슈ਗਰ ਮਿਲ ਸੀ ਸਾਡੇ ਧੂਰੀਏ ਦੇ ਹਲਕੇ ਦੇ ਵਿੱਚ ਉਹ 2022 ਅਕਤੂਬਰ ਚ ਬੰਦ ਹੋ ਗਈ ਚਲਾਉਣੇ ਦਾ ਕੀ ਸੀਗੀ ਔਰ ਕੋਈ ਵੱਡਾ ਕੋਈ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ ਉੱਥੇ ਮਸਤੂਆਣਾ ਸਾਹਿਬ 19 ਪੱਥਰ ਦਾ ਨਹੀਂ ਪੱਥਰ ਖੜਾ ਕੱਲੇ ਇੱਥੇ ਨਹੀਂ ਖੜਾ ਪੰਜਾਬ ਦੇ ਵਿੱਚ 15 ਜ਼ਿਲ੍ਹਿਆਂ ਦੇ ਵਿੱਚ ਹੋਰ ਜਿਹੜੇ ਮੈਡੀਕਲ ਕਾਲਜ ਦੇ ਨਹੀਂ ਪੱਥਰ ਉਹ ਨਹੀਂ ਪੱਥਰ ਹੀ ਖੜੇ ਨੇ ਤਾਂ ਮੈਨੂੰ ਹੈਰਾਨਗੀ ਹੋਉਂਦੀ ਕਿ ਜਿਹੜਾ 70000 ਕਰੋੜ ਕਰਜ਼ਾ ਚੜਿਆ ਨਵਾਂ ਇਸ ਸਰਕਾਰ ਨੇ ਉਹ ਲੱਗਿਆ ਕਿੱਥੇ ਆ ਪਰਸੋ ਚੌਥ 2500 ਕਰੋੜ ਰੁਪਇਆ ਹੋਰ ਕਰਜ਼ਾ ਨਮਾ ਚੱਕਿਆ ਗਿਆ ਬਾਈ ਬਾਈ ਮੌਰਟਗੇਜਿੰਗ ਸ਼ੋਰਟੀ ਆਵਰ ਬਾਂਡਸ ਜਿਹੜਾ ਸਾਡਾ ਸਰਮਾਇਆ ਪਿਆ ਹੁੰਦਾ ਇਮਰਜੈਂਸੀ ਵਿੱਚ ਵਰਤਣਾ ਹੁੰਦਾ ਉਹ ਚੱਕ ਕੇ ਕਰਤਾ ਅਖੇ ਕਿੱਥੇ ਤਨਖਾਹਾਂ ਦੇਣੀਆਂ ਪੁਲਿਸ ਡਿਪਾਰਟਮੈਂਟ ਦੀਆਂ ਡੀਏ ਨਹੀਂ ਦੇ ਸਕੇ EMPLOYES ਦੇ ਪੈਨਸ਼ਨਰਸ ਦੇ ਏਰੀਆਸ ਨਹੀਂ ਦੇ ਸਕੇ ਤੋ ਇਹ ਪੈਸਾ ਗਿਆ ਕਿੱਥੇ ਕੇਜਰੀਵਾਲ ਸਾਹਿਬ ਕਿੰਨਾ ਸ਼ੋਰ ਮਚਾਉਂਦੇ ਜਦੋਂ ਤੁਸੀਂ ਪੁੱਛਿਆ ਕਿ ਗਾਰੰਟੀਆਂ ਕਿੱਥੋਂ ਪੂਰੀਆਂ ਕਰੋਗੇ ਅਖੇ ਜੀ ਅਸੀਂ 20000 ਕਰੋੜ ਰੁਪਈਆ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ ਅਸੀਂ ਉਹਨੂੰ ਰੋਕ ਕੇ 20000 ਕਰੋੜ ਰੁਪਈਏ ਦੇ ਨਾਲ ਜੌਬਸ ਕ੍ਰੀਏਟ ਕਰਾਂਗੇ ਔਰ ਹੋਰ ਸਾਡੀਆਂ ਗਾਰੰਟੀਆਂ ਪੂਰੀਆਂ ਕਰਾਂਗੇ ਪਿਛਲੇ 2 ਸਾਲ ਦੇ ਬਜਟ ਵਿੱਚ ਜਿਹੜੇ ਫਿਗਰਸ ਆਏ ਨੇ ਮਾਈਨਿੰਗ ਦੀ ਆਮਦਨ ਰੈਵਨਿਊ ਜਨਰੇਟ ਹੋਈ ਪੰਜਾਬ ਦੀ ਉਹ ਮਗਰਲੇ ਸਾਲਾਂ ਵਿੱਚ 200 250 ਕਰੋੜ ਸੀਗੀ ਇਨ ਬਿਨ 200 250 ਕਰੋੜ ਆਮਦਨ ਤੋਂ ਵਧੀ ਨਹੀਂ ਮਾਈਨਿੰਗ ਦੀ ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਹੁਣ 19700 ਕਰੋੜ ਰੁਪਇਆ ਤੁਹਾਡੇ ਮੁਤਾਬਕ ਕਿ ਕਿ ਚੋਰੀ ਹੋ ਰਿਆ ਮਗਰਲੀਆਂ ਪਾਰਟੀਆਂ ਤੇ ਚੋਰ ਚੋਰੀ ਕਰਦੇ ਸੀਗੇ ਉਹ 19700 ਕਰੋੜ ਰੁਪਇਆ ਕਿੱਥੇ ਹੈ ਇੰਨਾ ਵੱਡਾ ਵੱਡਾ ਕਰਜ਼ਾ ਚੜਾਇਆ ਕਿਤੇ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਕੈਪੀਟਲ ਡਿਵੈਲਪਮੈਂਟ ਕੈਪੀਟਲ ਕੋਈ ਜਨਰੇਟ ਕੀਤਾ ਹੋਵੇ ਕੁਛ ਨਜ਼ਰ ਨਹੀਂ ਆਇਆ ਬਸ ਹਿਸ਼ਤਿਆਰबाजी ਚੇਨਈ ਤੱਕ ਦੇ 에어ਪੋਰਟ ਸੇ ਮੈਂ ਟਰੈਵਲ ਕੀਤਾ ਬੈਂਗਲੌਰ ਹైదరాబాద్ ਉੱਥੇ ਵੱਡੇ ਵੱਡੇ ਬਿਲ ਬੋਰਡਸ ਲੱਗੇ ਨੇ ਇਲੈਕਟ੍ਰੋਨਿਕ ਜਦ ਮੈਂ ਖੈਲ ਇੱਕ ਇੱਕ ਦਿਨ ਦਾ ਕਿਰਾਇਆ ਮੇਰੇ ਲਾਗਾ ਲੱਖ ਦੋ ਤਿੰਨ ਲੱਖ ਰੁਪਇਆ ਹੋਣਾ ਉਹਦੇ ਤੇ ਕੇਚਰੀਵਾਲ ਸਾਹਿਬ ਦੀਆਂ ਫੋਟੋਆਂ ਭਗਵੰਤੀਆਂ ਸਾਰੇ ਦੇਸ਼ ਦੇ ਪੇਪਰਾਂ ਦੇ ਵਿੱਚ ਫੁੱਲ ਪੇਜ ਪੇਜ ਐਡਸ ਚੱਲ ਰਹੀਆਂ ਨੇ ਆ ਇਹਨਾਂ ਦੀ ਦੇਣ ਹੈਗੀ ਆ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਜਿਹੜੀ ਪਾਰਟੀ ਤੇ ਲੋਕਾਂ ਨੇ ਇੰਨਾ ਭਰੋਸਾ ਕੀਤਾ ਮੈਂ ਉੱਥੋਂ ਕਿਹਾ ਕਿ ਇਹਨਾਂ ਨੇ ਨਾ ਸਿਰਫ ਨਾ ਸਿਰਫ ਧੋਖਾ ਕੀਤਾ ਲੋਕਾਂ ਨਾਲ ਇਹਨਾਂ ਨੇ ਇਨਕਲਾਬ ਸ਼ਬਦ ਦਾ ਗਰਭਪਾਤ ਕੀਤਾ ਵਾ ਅਗਲੇ 20 ਸਾਲ ਲੋਕੀ ਇਨਕਲਾਬ ਸ਼ਬਦ ਤੋਂ ਦੂਰ ਭੱਜਣਗੇ ਉਹ ਯਕੀਨ ਨਹੀਂ ਕਰਨਗੇ ਕਿ ਬਦਲਾਅ ਤੇ ਇਨਕਲਾਬ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਇਹਨਾਂ ਨੇ ਸਾਡੇ ਨਾਲ ਜਿਹੜਾ ਸੀਗਾ ਉਹ ਵਿਸ਼ਵਾਸ ਘਾਤ ਕੀਤਾ ਸਾਡੇ ਪੰਜਾਬ ਬੜੇ ਨਾਜ਼ੁਕ ਹਾਲਾਤਾਂ ਚ ਗੁਜ਼ਰ ਰਿਹਾ ਕੰਟੀਨਿਊਸ ਟੂ ਸਟ੍ਰਗਲ ਫਾਰ ਐਗਜ਼ਿਸਟੈਂਸ ਤਿੰਨ ਪੀੜੀਆਂ ਸਾਡੀਆਂ ਇੱਕ ਪੀੜੀ ਪਹਿਲਾਂ ਖਾੜਕੂ ਲਹਿਰ ਦੇ ਵਿੱਚ ਕੰਜ਼ਿਊਮ ਹੋ ਗਈ ਇੱਕ ਪੀੜੀ ਸਾਡੀ ਨਸ਼ੇ ਦੇ ਲਹਿਰ ਨਸ਼ੇ ਦੇ ਕਰੋਪ ਵਿੱਚ ਕੰਜ਼ਿਊਮ ਹੋ ਗਈ ਅੱਜ ਦੀ ਪੀੜੀ ਜਿਹੜੀ ਉਹ ਵਿਦੇਸ਼ਾਂ ਵਿੱਚ ਨੌਨ ਸਟਾਪ ਜਾ ਰਹੀ ਹੈ ਤਿੰਨ ਕਰੋੜ ਵਾਸੀ ਚੋਂ 75 ਲੱਖ ਆਦਮੀ ਪੰਜਾਬ ਦਾ ਵਿਦੇਸ਼ਾਂ ਨੂੰ ਕੂਚ ਕਰ ਰਿਹਾ ਜਿਹੜਾ ਬੱਚਾ ਪੰਜਾਬ ਦਾ ਜਾ ਰਿਹਾ ਨਾਲ 20 ਤੋਂ 25 ਲੱਖ ਰੁਪਏ ਲੈ ਕੇ ਜਾ ਰਿਹਾ ਇਟਸ ਨਾਟ ਓਨਲੀ ਇਟਸ ਨਾਟ ਓਨਲੀ ਹਿਊਮਨ ਰਿਸੋਰਸ ਡレイン ਇਟ ਇਜ਼ ਆਲਸੋ ਫਾਈਨੈਂਸ਼ੀਅਲ ਡレイン ਨਾਰੇ ਤਾਂ ਸਾਡਾ ਪੜਿਆ ਲਿਖਿਆ ਵਰਗ ਚਲੇ ਗਿਆ ਨਾਰੇ ਸਾਡਾ ਪੈਸਾ ਸਰਮਾਇਆ ਪੰਜਾਬ ਦਾ ਤੁਸੀਂ ਲਾ ਲੋ ਜੇ 1 ਲੱਖ ਬੱਚਾ ਕੈਨੇਡਾ ਜਾਵੇ ਹਰ ਸਾਲ ਇੱਕ ਸਾਲ ਵਿੱਚ ਤੇ ਹਰ ਬੱਚਾ 20 ਤੋਂ 25 ਲੱਖ ਰੁਪਏ ਪੜ੍ਹਾਈ ਦੇ ਬੇਸ ਤੇ ਪੀਆਰ ਦੇ ਬੇਸ ਤੇ ਨਾਲ ਲੈ ਕੇ ਜਾਵੇ ਤਾਂ ਕਿੰਨੇ ਅਰਬ ਰੁਪਏ ਸਾਡਾ ਪੰਜਾਬ ਦਾ ਕੈਨੇਡਾ ਦੀ ਧਰਤੀ ਵੱਲੋਂ ਜਾ ਰਿਹਾ ਔਰ ਇਹ ਇਹਨੂੰ ਰੋਕਣ ਵਾਸਤੇ ਇੱਕ ਬਿੱਲ ਅਸੀਂ ਪੇਸ਼ ਕੀਤਾ ਹਿਮਾਚਲ ਪ੍ਰਦੇਸ਼ ਟੈਂਨੈਂਸੀ ਐਕਟ 1972 ਜਿਹੜਾ ਉਸ ਵਕਤ ਦੇ ਚੀਫ ਮਿਨਿਸਟਰ ਡਾਕਟਰ ਬਾਈਸ ਪਰਮਾਨ ਨੇ ਇੰਟਰੋਡਿਊਸ ਕੀਤਾ ਸੀ ਜਿਹਦੇ ਨਾਲ ਤੁਹਾਡੀ ਆਇਡੈਂਟੀਟੀ ਬਚਦੀ ਹੈ ਤੁਹਾਡੇ ਸਰਕਾਰੀ ਨੌਕਰੀਆਂ ਦੇ ਬਾਹਰ ਦੇ ਦੂਜੇ ਕਲੇਮ ਨਹੀਂ ਕਰ ਸਕਦੇ ਡੋਮਿਸਾਈਲ ਉਹਨੂੰ ਮੇਨਟੇਨ ਕਰਨਾ ਕੋਈ ਵੀ ਬਾਹਰੋਂ ਆਵੇ ਉਹ ਸ਼ਰਤਾ ਪੂਰੀਆਂ ਕਰੇ ਜੀਸਤ ਕਿ ਆਵੇ ਰਵੇ ਉਹ ਬਿਨਾਂ ਸ਼ਰਤਾ ਪੂਰੀਆਂ ਕਰੇ ਨਾ ਐਗਰੀਕਲਚਰ ਲੈਂਡ ਦਾ ਮਾਲਕ ਬਣ ਸਕਦਾ ਨਾ ਉਹ ਵੋਟਰ ਬਣ ਸਕਦਾ ਤੇ ਨਾ ਉਹ ਇੰਡਸਟਰੀ ਲਾ ਸਕਦਾ ਸ਼ਰਤਾ ਪੂਰੀਆਂ ਕਰਕੇ ਜੋ ਮਰਜੀ ਕਰੇ ਉਦਾਂ ਆਵੇ ਸਾਡੇ ਪੰਜਾਬ ਦੇ ਵਿੱਚ ਪੈਸੇ ਕਮਾਉਣ 노 ਵਰੀਜ਼ ਐਟ 올 ਲੇਕਿਨ ਜੇ ਇਸ ਤਰ੍ਹਾਂ ਆਪਣਾ ਸਾਡੀ ਆਬਾਦੀ ਸ਼ਿਫਟ ਹੋ ਰਹੀ ਜਾ ਸਾਡਾ ਤਾਂ ਸਾਰਾ ਕਲਚਰ ਸਾਡੀ ਆਇਡੈਂਟੀਟੀ ਇਜ਼ ਇਨ ਡੈਮੋਗ੍ਰਾਫਿਕ ਕ੍ਰਾਈਸਿਸ ਆ ਪੰਜਾਬ ਦੇ ਵਿੱਚ ਨੌਕਰੀਆਂ ਸਾਡੀਆਂ ਆਪੇ ਬੰਦ ਹੋ ਜਾਣਗੀਆਂ ਮੀਥੇਰ ਕਹਿ ਰਿਹਾ ਸੀ ਜੀ ਕਿ ਇਹ ਅਨਪੜ੍ਹ ਲੋਕ ਆ ਜਿਹੜੇ ਕਹਿੰਦੇ ਕਿ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਸਕਦੇ ਆ ਉਹਨੂੰ ਕਹਿੰਦਾ ਤੈਨੂੰ ਫੇਰ ਪਤਾ ਹੀ ਕੁਛ ਨਹੀਂਗਾ ਤੂੰ ਉਹਨਾਂ ਕਹੇ ਨੌਕਰੀ ਲੈ ਕੇ ਦਿਖਾਵੇ ਹਿਮਾਚਲ ਪ੍ਰਦੇਸ਼ ਵਿੱਚ ਸਰਕਾਰੀ ਗੁਜਰਾਤ ਵਿੱਚ ਲੈ ਕੇ ਦਿਖਾ ਦੇਵੇਂ ਉੱਤਰਾਖੰਡ ਚ ਲੈ ਕੇ ਦਿਖਾ ਦੇ ਇਹਨਾਂ ਸਾਰੀਆਂ ਸਟੇਟਾਂ ਵਿੱਚ ਲਾ ਜਿੱਦਾਂ ਦਾ ਹਿਮਾਚਲ ਨੇ ਬਣਾਇਆ ਜਿਹੜਾ ਲਾ ਮੈਂ ਮੰਗਿਆ ਵਾ ਪੰਜਾਬ ਦੇ ਵਿਧਾਨ ਸਭਾ ਸਪੀਕਰ ਦੇ ਟੇਬਲ ਤੇ ਪਿਆ ਉਹ ਪਿਆ ਇਸ ਕਰਕੇ ਮੈਂ ਸਮਝਦਾ ਕਿ ਦੇ ਹੈ ਅ ਇਹ ਜੋ ਫੇਰੇ ਫੇਲ ਹੋਈ ਆ ਸਰਕਾਰ ਇੱਕ ਤਾਂ ਹੁੰਦਾ ਨਾ ਕਿ ਕਿਸੇ ਇੱਕ ਵਰਗ ਦੇ ਵਿੱਚ ਫੇਲ ਹੋਈ ਕਿਸੇ ਇੱਕ ਕੰਮ ਵਿੱਚ ਫੇਲ ਹੋਈ ਆ ਕਰਜ਼ਾ ਵੀ ਇੰਨਾ ਚੜਾ ਦਿੱਤਾ ਕੰਮ ਵੀ ਕੋਈ ਨਹੀਂ ਹੋਇਆ ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ ਰੰਗਲਾ ਪੰਜਾਬ ਔਰ ਬਦਲਾਖੂਰੀ ਸਵਾਏ ਪਿਛਲੇ 2 ਸਾਲ ਮਿਸਯੂਜ਼ ਗ੍ਰੋਸ ਮਿਸਯੂਜ਼ ਆਫ ਪੁਲਿਸ ਇੰਟੈਲੀਜੈਂਸ ਐਂਡ ਵਿਜੀਲੈਂਸ ਤੇਜਰੀਵਾਲ ਸਾਹਿਬ ਉੱਥੇ ਤਾਂ ਬੜਾ ਕਨਵੀਨੀਐਂਟਲੀ ਕਹਿੰਦੇ ਨੇ ਕਿ ਮੋਦੀ ਸਾਡੇ ਨਾਲ ਧੱਕਾ ਕਰ ਰਿਹਾ ਔਰੇ ਔਰ ਦੇਸ਼ ਦੇ ਵਿੱਚੋਂ ਧੱਕਾ ਆਪੋਜੀਸ਼ਨ ਲੀਡਰਾਂ ਨਾਲ ਕਰ ਰਿਹਾ ਇਹਨਾਂ ਨਾਲ ਨਹੀਂ ਹੋ ਰਿਹਾ ਵੈਸੇ ਇਹਨਾਂ ਦੇ ਖਿਲਾਫ ਬਹੁਤ ਸਬੂਤ ਨੇ ਸੁਪਰੀਮ ਕੋਰਟ ਤੱਕ ਆਬਜ਼ਰਵੇਸ਼ਨਸ ਆ ਗਏ ਆ ਕਿ ਬਹੁਤ ਪੈਸਾ ਇਨਵੋਲਡ ਹੈ ਇਹਨਾਂ ਦੇ ਕੋਟਾਲੇ ਚ ਇਹਨਾਂ ਦੇ ਨਾਮ ਨੇ ਦੇ ਆਰ ਦੇ ਆਰ ਡੀਪਲੀ ਕਨੈਕਟਡ ਵਿਦ this ਦਿੱਲੀ ਲਿਕਰ ਸਕੈਮ ਲੇਕਿਨ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਧੱਕਾ ਨਹੀਂ ਕਰ ਰਹੇ ਵਿਰੋਧੀਆਂ ਦੇ ਨਾਲ ਕਿੰਨੇ ਬੰਦਿਆਂ ਨੂੰ ਤੁਸੀਂ ਫੜ ਕੇ ਅੰਦਰ ਦਿੱਤਾ ਵਾ ਕਿੰਨਿਆਂ ਤੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ ਅਸੀਂ ਤਾਂ ਫਿਰ ਵੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਚ ਬਾਹਰ ਆ ਗਏ ਤੁਹਾਡੇ ਸਸੋਡਿਆ ਤੇ ਸਤਿੰਦਰ ਜੈਨ ਡੇਢ ਸਾਲ ਦੇ ਸੁਪਰੀਮ ਦੈਲੀ ਹਾਈ ਕੋਰਟ ਨੇ ਕਿਹਾ ਕਿ ਤੁਹਾਡੇ ਖਿਲਾਫ ਪੁਖਤਾ ਸਬੂਤ ਸਾਨੂੰ ਈਡੀ ਦੀ ਚਾਰਜ ਸ਼ੀਟ ਆ ਉਹਨਾਂ ਦੇ ਜਿਹੜੇ ਉਹਨਾਂ ਨੇ ਰੀਜਾਇਨਡਸ ਫਾਈਲ ਕੀਤੇ ਨੇ ਉਹਨਾਂ ਵਿੱਚ ਤੁਹਾਡੇ ਖਿਲਾਫ ਪੁਖਤਾ ਸਬੂਤ ਕਰਾਪਸ਼ਨ ਦੇ ਵਿੱਚ ਇਨਵੋਲਵਮੈਂਟ ਦੇ ਆ ਰਹੇ ਨੇ ਫਿਰ ਵੀ ਕਹੀ ਜਾਂਦੇ ਅਸੀਂ ਕਟੜ ਇਮਾਨਦਾਰ ਤਾਂ ਸਾਨੂੰ ਆਣ ਕੇ ਪੰਜਾਬ ਸਮਗਲਰ ਕਰਦਾ ਆਂਦਦੇ ਨੇ ਸੋ ਇਸ ਕਰਕੇ ਇੱਕ ਧੋਖਾ ਹੋਇਆ ਪੰਜਾਬ ਦੇ ਲੋਕਾਂ ਨਾਲ ਉਹ ਮੈਨੂੰ ਪੂਰਨ ਆਸ ਹੈ ਕਿ ਇਸ ਲੋਕ ਸਭਾ ਇਲੈਕਸ਼ਨ ਵਿੱਚ ਉਹ ਰਿਪੇਅਰ ਕਰਨਗੇ 13 0 ਉਹ ਇੱਕ ਫੇਕ ਸਟੇਟਮੈਂਟ ਸੀ ਜਿਹੜੇ ਪਾਰਟੀ ਕੋ 13 ਬੰਦੇ ਹੀ ਨਹੀਂਗੇ ਪੰਜ ਮੰਤਰੀ ਤਿੰਨ ਐਮਐਲਏ ਇੱਕ ਕਾਮੇਡੀਅਨ ਤਿੰਨ ਤਿਤਲੀਆਂ ਹਾਊ ਵਿਲ ਦੇ ਫਾਈਟ ਇਲੈਕਸ਼ਨ ਜਿਹੜਾ ਬੰਦਾ ਰਿੰਕੂ ਇਹਨਾਂ ਦਾ ਜਲੰਧਰੋਂ ਲੋਕ ਸਭਾ ਦੀ ਟਿਕਟ ਨਾਮਿਨੇਟ ਕੀਤਾ ਟਿਕਟ ਲੈ ਗਈ ਭੱਜ ਗਿਆ ਵਾ ਤੇ ਫਿਰ ਇੱਕ ਅਕਾਲੀ ਦਲ ਤੋਂ ਬੰਦਾ ਡਿਫੈਕਟਰ ਚੱਕਣਾ ਪਿਆ ਦੋ ਕਾਂਗਰਸ ਦੇ ਡਿਫੈਕਟਰ ਚੱਕੇ ਜਿਹੜੇ ਬੰਦੇ ਕਹਿੰਦੇ ਸੀ ਵਿਵਸਥਾ ਪਰਿਵਰਤਨ ਆਇਆ ਅਸੀਂ ਇੱਕ ਵਧੀਆ ਰਾਜਨੀਤੀ ਦਾ ਦੇਾਂਗੇ ਮਾਡਲ ਪੇਸ਼ ਕਰਾਂਗੇ ਉਹ ਡਿਫੈਕਟਰ ਚੱਕ ਕੇ ਲੈ ਕੇ ਆਉਂਦੇ ਆ ਰਾਤ ਨੂੰ ਤੇ ਅਗਲੇ ਦਿਨ ਸਵੇਰੇ ਉਹ ਕੈਂਡੀਡੇਟ ਹੁੰਦੇ ਨੇ ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਜ਼ ਨਿਰਾਸ਼ ਕਰਦੇ ਉਹ ਵਿਚਾਰੇ ਸਿਰਫ ਬਸਤੇ ਤੇ ਦਰੀਆਂ ਚੱਕਣ ਜੋਗੇ ਰਹਿ ਗਏ ਨੇ ਰਾਜ ਸਭਾ ਹੈ ਤਾਂ ਬਾਹਰਲੇ ਬਣਨੇ ਨੇ ਅਮੀਰ ਆਦਮੀ ਬਣਨੇ ਨੇ ਟਿਕਟਾਂ ਤੇ ਇਹਨਾਂ ਨੂੰ ਮਿਲਣੀਆਂ ਜੌਬਸ ਚੇਅਰਮੈਨ ਉਹਦੀ ਬਣੀ ਆ ਬੀਬੀ এডਿਕੇਸ਼ਨ ਬੋਰਡ ਦੀ ਅਨ ਆਊਟਸਾਈਡਰ ਰਹਿਰਾ ਦਾ ਚੇਅਰਮੈਨ ਬਣਿਆ ਆਊਟਸਾਈਡਰ ਦਿੱਲੀੋਂ ਕੇਜਰੀਵਾਲ ਸਾਹਿਬ ਦਾ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੈ ਗੈਰ ਪੰਜਾਬੀ ਦਿੱਲੀੋਂ ਭੇਜਿਆ ਕੇਜਰੀਵਾਲ ਸਾਹਿਬ ਨੇ ਤੇ ਫਿਰ ਆ ਮਤਲਬ ਜਿਹੜੇ ਵਿਚਾਰੇ ਵੋਲੰਟੀਅਰ ਸੀ ਉਹ ਸਿਰਫ ਦਰੀਆਂ ਚੱਕਣ ਵਾਸਤੇ ਰੱਖੇ ਨੇ ਮੇਰੀ ਉਹਨਾਂ ਨੂੰ ਅਪੀਲ ਹੈ ਤੁਹਾ ਲਾਸਟ ਗੱਲ ਮੇਰੀ ਉਹਨਾਂ ਨੂੰ ਤੇ ਨਾਲ ਅਕਾਲੀ ਦਲ ਦੇ ਕੀਡਰ ਨੂੰ ਮੈਂ ਤੁਹਾਨੂੰ ਅਪੀਲ ਕਰਦਾ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਮੈਰਿਟ ਦੇ ਆਧਾਰ ਦੇ ਉੱਤੇ ਫੈਸਲਾ ਲਵੋ ਅਗਰ ਮੇਰੇ ਨਾਮ ਕੋ ਬੈਟਰ ਅੱਛਾ ਕੈਂਡੀਡੇਟ ਤੁਹਾਨੂੰ ਲੱਗਦਾ ਜੀ ਸਦਕੇ ਉਸ ਨੂੰ ਵੋਟ ਪਾਓ ਅ ਪਰਸਨ Who can speak in the parliament who can raise the voice of Punjab raise issues of the state ਚਾਹੇਓ ਕਿਸਾਨਾਂ ਦੇ ਨੇ ਚਾਹੇਓ ਖੇਤ ਮਜ਼ਦੂਰ ਦੇ ਨੇ ਚਾਹੇਓ ਵਪਾਰੀਆਂ ਦੇ ਨੇ ਚਾਹੇਓ ਨੌਜਵਾਨਾਂ ਦੇ ਨੇ ਚਾਹੇਓ ਉਹ ਇੰਡਸਟਰੀ ਦੇ ਨੇ ਚਾਹੇ ਹੋ ਔਰਤਾਂ ਦੇ ਨੇ ਚਾਹੇ ਕਿਸੇ ਗੱਲ ਦਾ ਪੰਜਾਬ ਦਾ ਉੱਥੇ ਆਵਾਜ਼ ਹੋਣੀ ਚਾਹੀਦੀ ਔਰ ਮੈਨੂੰ ਬੜਾ ਫਕਰ ਹੈ ਕਿ ਡਾਕਟਰ ਗਾਂਧੀ ਨਾਮਿਨੇਟ ਕੀਤੇ ਕਾਂਗਰਸ ਨੇ ਸਾਨੂੰ 13 ਗਾਂਧੀ ਚਾਹੀਦੇ ਨੇ ਪੰਜਾਬ ਦੇ ਵਿੱਚ ਤਾਂ ਕਰਕੇ ਮੈਂ ਪਾਰਟੀ ਬਾਜ਼ੀ ਤੋਂ ਉੱਥੇ ਵੀ ਤੁਹਾਡੇ ਸਾਰਿਆਂ ਦੀ ਵੋਟ ਮੰਗਦਾ ਤੁਹਾਡਾ ਇੱਥੇ ਆਉਣ ਵਾਸਤੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਤੁਹਾਡਾ ਤੇ ਪੰਜਾਬ ਦਾ ਉਮੀਦਵਾਰ ਨੇ ਉਹ ਹਰਸ਼ ਤੇਦਰ ਰੋਡਾ ਨਾਂ ਲੈ ਕੇ ਚੈਲੰਜ ਕਰ ਰਹੇ ਨੇ ਕਿ ਤੁਹ ਬਾਹਰ ਖੇਰਾ ਜੁੜਿਆਂ ਲੈ ਕੇ ਮੇਰੇ ਮੁਕਾਬਲੇ ਚੋਂ ਲੜ ਸਾਡੇ ਜਿਹੜੇ ਪੱਪੀ ਪ੍ਰਸ਼ਾਸਨ ਉਹ ਤਾਂ ਅਸ਼ੋਕ ਉਹ ਤਾਂ ਭਗਵੰਤ ਮਾਨ ਨੇ ਉਹਦੀ ਬਲੀ ਦਿੱਤੀ ਆ ਭਗਵੰਤ ਮਾਨ ਦੀ ਤੇ ਬਿੱਟੂ ਦੀ ਬੜੀ ਪ੍ਰਾਣੀ ਸਾਜ ਮੈਨੂੰ ਪਤਾ ਦੇ ਵਰ ਇਨ ਕਨਸਟੈਂਟ ਟੱਚ ਔਨ ਦਾ ਟੈਲੀਫੋਨ ਫਾਰ ਦਾ ਲਾਸਟ ਮੈਨੀ ইয়ারਸ ਐਂਡ ਦੇ ਵਰ ਟੁਗੇਦਰ ਇਕੱਠੇ ਰੋਜ਼ ਸ਼ਾਮ ਨੂੰ ਦਿੱਲੀ ਦੇ ਵਿੱਚ ਇਹ ਜਿਹੜਾ ਇੱਕ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਨਾ ਅਸ਼ੋਕ ਉਹ ਕਾਉਂਸਲਰ ਲੈਵਲ ਦਾ ਆਦਮੀ ਇੱਕ ਵੇਵ ਵਿੱਚ ਚਿੱਤ ਗਿਆ ਗੱਲ ਲੱਗ ਗਿਆ ਉਹ ਖੜਾ ਇਸ ਲਈ ਕੀਤਾ ਤਾਂ ਕਿ ਬਿੱਟੂ ਨੂੰ ਫਾਇਦਾ ਹੋ ਸਕੇ ਬਿੱਟੂ ਨੂੰ ਬੀਜੇਪੀ ਵਿੱਚ ਚੈਨਲ ਵੱਜੋਂ ਵਰਤਣਾ ਚਾਹੁੰਦਾ ਭਗਵੰਤਪਾਨ ਕਿਉਂਕਿ ਸ਼ਰਾਬ ਦੇ ਘਟਾਲੇ ਦੀ ਕੜੀ ਪੰਜਾਬ ਵਿੱਚ ਬਹੁਤ ਈਜ਼ੀ ਨਾਲ ਆ ਰਹੀ ਹੈ ਉਹਨੂੰ ਪਤਾ ਕਿ ਜੇ ਈਡੀ ਸੀਬੀਆਈ ਆ ਗਈ ਤੇ ਐਟ ਲੀਸਟ ਆਈ ਸ਼ੁੱਡ ਹੈਵ ਸਮਬਡੀ ਇਨ ਬੀਜੇਪੀ ਬਿੱਟੂ ਲਾਈਕ ਅ ਫਰੈਂਡ ਜਿਹੜਾ ਮੈਨੂੰ ਮਦਦ ਕਰ ਸਕੇ ਇਹ ਅਸਲੀ ਹੈਗੀ ਤੇ ਮੈਂ ਪੱਪੀ ਦੇ ਘਰ ਦੇ ਕਾਹਦੇ ਲਈ ਜਾऊं ਲੁਧਿਆਣੇ 'ਚ ਉਹਨਾਂ ਕੋ ਇੱਥੇ ਆਣ ਕੇ ਲੜ ਲੈ ਮੇਰੇ ਨਾਲ ਜਿਹੜਾ ਸਾਹਿਬ ਉਹ ਇਹਨਾਂ ਦਾ ਐਕਸ਼ਨ ਕਿਹੜੇ ਪੁਆਇੰਟ ਤੇ ਮੈਂ ਤੁਹਾਨੂੰ ਦੱਸਿਆ ਕਿ ਘਟਾਰੂਚਾਰ ਰੱਖੀ ਬੈਠੇ ਨੇ ਜੇ ਇਦਾਂ ਦੇ ਇੱਕ ਬੰਦੇ ਨੂੰ ਰੱਖ ਸਕਦੇ ਨੇ ਜੇ ਸਰਬਜੀਤ ਕੌਰ ਮਾਨੂੰਕੇ ਨੂੰ ਪ੍ਰੋਟੈਕਟ ਕਰ ਸਕਦੇ ਤੇ ਐਫਸੀਆਈ ਨੂੰ ਕਿਉਂ ਨਹੀਂ ਪ੍ਰੋਟੈਕਟ ਕਰਨੀ ਘੁਟਾਲੇ ਇੱਕ ਮਿੰਟ ਜੀ ਤੁਹਾਡੇ ਕੋਲ ਮੈਂ ਥੋੜੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ 'ਚ ਸੰਗਰੂਰ ਮਿਨਿਸਪਲ ਕਾਰਪੋਰੇਸ਼ਨ ਦਾ ਘੁਟਾਲਾ ਲੈ ਕੇ ਆਉਂਗਾ ਕਿਸ ਤਰ੍ਹਾਂ ਟੈਂਡਰਸ ਦੀ ਸ਼ਰਤਾਂ ਨੂੰ ਆਲਟਰ ਕੀਤਾ ਗਿਆ ਟੇਲਰ ਮੇਕ ਕੀਤਾ ਗਿਆ ਕਿਸ ਤਰ੍ਹਾਂ ਉੱਥੇ ਪੋਲੀਟੀਕਲ ਸ਼ੈਨਾ ਜਿਹੜੀ ਸਕੂਟਰ ਵਾਲੀ ਐਮਐਲਏ ਆ ਉਹਦੀ ਮਰਜ਼ੀ ਦੇ ਨਾਲ ਅਫਸਰशाही ਦੀ ਮਿਲੀ ਭੁਗਤ ਨਾਲ ਕਰੋੜਾਂ ਦਾ ਚੂਨਾ ਲੱਗਿਆ ਹੈ ਕੋਣ ਵਾਲੇ ਸਮੇਂ ਦੇ ਵਿੱਚ ਉਹ ਉਹ ਦਾ ਹਲੇ ਜੇੀਟੀਐਫਆਈ ਰੁਇਦ ਇਨਵੋਲਵਮੈਂਟ ਤੋਂ ਉੱਪਰ ਤੱਕ ਹੈ ਜੀ ਨਮਜੋਤ ਸਿੰਘ ਸਿੱਧੂ ਦਾ ਨਾਮ ਆ ਰਿਹਾ ਹੈ ਕਿ ਇਹ ਇਮਮਟੀਰੀਅਲ ਗੱਲ ਹੈ ਜੀ ਨਮਜੋਤ ਸਿੰਘ ਸਿੱਧੂ ਦਾ ਨਾਮ ਆ ਰਿਹਾ ਹੈ ਕਿ ਉਹ ਥੋੜੀ ਕੰਪੇਨ ਵਿੱਚ ਆਣਗੇ ਹੋਰ ਵੀ ਸੀਨੀਅਰ ਆਣਗੇ ਜਲਦੀ ਦੇਖੋ ਮੈਂ ਪਾਰਟੀ ਨੇ ਮੈਨੂੰ ਜਿਹੜਾ ਨਵਾਜਿਆ ਨਾ ਮੈਨੂੰ ਕੱਲ ਸੁਣ ਲਓ ਚੰਗੀ ਤਰ੍ਹਾਂ ਮੈਂ ਬਿਨਾਂ ਕਿਸੇ ਮੰਗੇ ਤੋਂ ਮੈਨੂੰ ਉਹਨਾਂ ਨੇ ਟਿਕਟ ਦਿੱਤੀ ਇਟਸ ਅ ਗ੍ਰੇਟ ਰਿਸਪੈਕਟ ਕੰਮ ਦੀ ਵੈਲਿਊ ਕੀਤੀ ਆ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣਾ ਵਾ ਮੈਂ ਇਹ ਸੀਟ ਜਿੱਤ ਕੇ ਇੰਡੀਆ ਅਲਾਈਅੰਸ ਦੀ ਝੋਲੀ ਵਿੱਚ ਪਾਉਣੀ ਆ ਤਾਂ ਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਬਚ ਸਕੇ ਜਿਸ ਤੰਗ ਦੇ ਨਾਲ ਭਾਪੀ ਡੀਰੇਲ ਕਰ ਰਹੀ ਹੈ ਕਨਸਟੀਟਿਊਸ਼ਨ ਨੂੰ ਅਨਕਨਸਟੀਟਿਊਸ਼ਨਲ ਕਦਮ ਚੱਕ ਰਹੀ ਆ ਕਿਸਾਨਾਂ ਨਾਲ ਟੱਕਾ ਕਰ ਰਹੀ ਆ ਔਰ ਸਾਰੇ ਦੇਸ਼ ਵਿੱਚ ਇੱਕ ਪੋਲਿਟਿਕਸ ਆਫ ਹੇਟ ਸਪਰੈਡ ਕਰ ਰਹੀ ਆ ਉਸ ਨੂੰ ਰੋਕਣ ਦਾ ਮੇਰਾ ਹੈ ਇਸ ਇਲੈਕਸ਼ਨ ਦੇ ਦੌਰਾਨ ਮੈਂ ਜਿਹੜੇ ਵੀ ਲੀਡਰ ਆਉਣਾ ਚਾਹਣਗੇ ਸਭ ਨੂੰ ਖੁੱਲਾ ਖੁੱਲਾ ਸੱਦਾ ਹੈ ਪਰ ਮੈਨੂੰ ਲੱਗਦਾ ਵਾ ਕਿ ਸਾਰੀਆਂ ਗੱਲਾਂ ਨਾਲੋਂ ਜ਼ਿਆਦਾ ਆ ਜਿਹੜਾ ਵੋਟਰ ਹੈ 14 13 14 ਲੱਖ ਇਹੀ ਲੀਡਰ ਨੇ ਸਾਡੇ ਅਸੀਂ ਇਹਨਾਂ ਦੀ ਸਪੋਰਟ ਲਵਾਂਗੇ ਔਰ ਇਲੈਕਸ਼ਨ ਦਿੱਤਾਗੇ ਨਵਜੋਤ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਹੋਇਆ ਕਿ ਅਗਰ ਲੋਟ ਪਈ ਇਲੈਕਸ਼ਨ ਦੇ ਦੌਰਾਨ ਅਗਰ ਉਹ ਕਮੈਂਟਰੀ ਦੇ ਵਿੱਚੋਂ ਉਹ ਆਈਪੀਐਲ ਵਗੈਰਾ ਦਾ ਜਦੋਂ ਕੰਮ ਖਤਮ ਹੋ ਜਾਏਗਾ ਉਹ ਸਾਡੇ ਇਕੱਠ ਲਈ ਆਉਣਗੇ ਸਾਡੇ ਲੀਡਰ ਆਫ oppositon ਸਾਡੇ ਪਾਰਟੀ ਪ੍ਰੈਜ਼ੀਡੈਂਟ ਸਾਡੇ ਜਨਰਲ ਸੈਕਟਰੀ ਸਾਰੇ ਆਉਣਗੇ ਇਸ ਇਕੱਠ ਤੇ ਰਾਈਸ ਮਿਲਰ ਸਹਿਰਾ ਸਾਹਿਬ ਪੂਰੇ ਹਰਿਆਣਾ ਜਿਹਨੇ ਸਨਰੂਰ ਤੋਂ ਮੰਨੇ ਜਾਂਦੇ ਹੈ ਜੀ ਫਰਵਰੀ ਚ ਰਾਈਸ ਮਿਲਰ ਜਿਨੇ ਪੰਜਾਬ ਇਸ਼ੂ ਸੀ ਦੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ ਕਿਹਾ ਸੀ ਕਿ ਐਫਸੀ ਇਹ ਸਾਡੀ ਲੁੱਟ ਕਰਦੀ ਹੈ ਸੀਬੀਆਈ ਰਿਪੋਰਟ ਚ ਵੀ 200 ਤੋਂ 3 ਕਰੋੜ ਰੁਪਏ ਆ ਕਹਿੰਦੇ ਵੀ ਇੱਕ ਬਲੌਕ ਤੋਂ ਇਹ ਐਫਸੀ ਇਕੱਠਾ ਕਰਦੀ ਹੈ ਮੈਂ ਤਾਂ ਕਹਿਣਾ ਹੈ ਉਹਦਾ ਕਹਿੰਦੇ ਵੀ ਪੂਰੇ ਪੰਜਾਬ ਚੋਂ 85000 ਦੇ ਨੇੜੇ ਗੱਡੀ ਲੱਗਦੀ ਜਿਹੜੀ ਪਰਸੋ ਵੀ ਫੜੀ ਗਿਆ ਚ ਐਫਸੀ ਇਨਵੋਲ ਮੈਂ ਤਾਂ ਕਹਿਣਾ ਵਾ ਕਿ ਇਹ ਜਿਹੜਾ ਸਾਡੇ ਅਨਾਜ ਤੋਂ ਘਟਾਲਾ ਵਾ ਇਹਦੀ ਪੂਰੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਇਹਦੀ ਸੀਬੀਆਈ ਨਾਗਰ ਇਨੀਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਕੱਲ ਪ੍ਰੈਸ ਨੂੰ ਫੜ ਕੇ ਚਾਹੇ ਕੋਈ ਇੱਕ ਤਾਕਤਵਰ ਬੰਦਾ ਵਾ ਉਹਦੀ ਇਨਸਾਫ ਉਦੇ ਨਾਲ ਇਸ ਮਸਲੇ ਦੇ ਵਿੱਚ ਘਟਾਲਾ ਜਿਹੜਾ ਹੈ ਬੇਨਕਾਬ ਕਰਕੇ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਹੈ